ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜੋ ਤਿੰਨ ਇਤਿਹਾਸਕ ਬੇਰੀਆਂ ਨੇ, ਇਹਨਾਂ ਦੇ ਇਹਨਾਂ ਬੇਰੀਆਂ ਦੀ ਸਾਂਭ ਸੰਭਾਲ ਦੇ ਲਈ ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸਟਾਫ ਮੁਲਾਜ਼ਮ ਪੂਰਾ ਚੌਵੀ ਘੰਟੇ ਤਤਪਰ ਰਹਿੰਦਾ, ਉੱਥੇ ਇਹਦੀ ਹੋਰ ਇਹਨਾਂ ਦੀ ਗਰੋਥ ਦੇ ਲਈ, ਇਹਦੀ ਸਾਂਭ ਸੰਭਾਲ ਦੇ ਲਈ ਸਾਡੇ ਜਿਹੜੇ ਲੁਧਿਆਣੇ ਤੋਂ ਖੇਤੀਬਾੜੀ ਯੂਨੀਵਰਸਿਟੀ ਤੋਂ ਸਾਡੇ ਡਾਕਟਰ ਸਾਹਿਬਾਨ ਨੇ, ਉਹ ਮੇਰੇ ਨਾਲ ਖੜ੍ਹੇ ਨੇ। ਮੈਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜਦ ਵੀ ਸਾਨੂੰ ਕੋਈ ਲੋੜ ਮਹਿਸੂਸ ਹੁੰਦੀ ਆ ਇਹਨਾਂ ਬੇਰੀਆਂ ਦੇ ਸਾਂਭ ਸੰਭਾਲ ਦੇ ਲਈ, ਕੋਈ ਕਾਂਟ ਸਾਂਟ ਕਰਨੀ ਆ, ਤਾਂ ਇਹ ਮੇਰੇ ਵੀਰ ਡਾਕਟਰ, ਮੇਰੇ ਦੋਸਤ, ਇਹ ਸਾਡੇ ਅੱਧੇ ਸੁਨੇਹੇ ਤੇ ਹੀ ਇੱਥੇ ਇਹਦੀ ਸਾਂਭ ਸੰਭਾਲ ਕਰਨ ਦੇ ਲਈ ਪਹੁੰਚ ਜਾਂਦੇ ਨੇ। ਮੈਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਇਸ ਟੀਮ ਦਾ ਬਹੁਤ ਧੰਨਵਾਦ ਕਰਦਾ, ਤਾਂ ਕਿਉਂਕਿ ਇਹ ਜਿਹੜੀਆਂ ਇਤਿਹਾਸਕ ਬੇਰੀਆਂ ਨੇ, ਇਹਨਾਂ ਦੀ ਸਾਂਭ ਸੰਭਾਲ ਕਰਨੀ ਬਹੁਤ ਜ਼ਰੂਰੀ ਆ। ਹੁਣ ਤੁਸੀਂ ਦੇਖ ਰਹੇ ਹੋ ਇੱਕ ਦੋ ਜਗ੍ਹਾ ਤੇ ਜਿੱਥੇ ਇਹ ਬੇਰੀਆਂ ਕਿਤੇ ਸੁੱਕ ਰਹੀਆਂ ਸਨ, ਤਾਂ ਅੱਜ ਡਾਕਟਰਾਂ ਦੀ ਇਹ ਟੀਮ ਆਈ ਆ। ਇਹਨਾਂ ਡਾਕਟਰ ਸਾਹਿਬਾਨਾਂ ਨੇ ਉਹਦਾ ਟਰੀਟਮੈਂਟ ਕਰਕੇ ਇਹ ਹੁਣ ਫੇਰ ਉਸੇ ਤਰ੍ਹਾਂ ਇਹ ਜਿਹੜੀ ਫਲ ਦੇਊਗੀ, ਵਧੂ ਫੁੱਲੂਗੀ। ਮੈਂ ਫੇਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਇਹ ਡਾਕਟਰ ਸਾਹਿਬਾਨਾਂ ਦੀ ਟੀਮ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।